ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਵੀ ਉਹਦੇ ਕੋਲ ਚੰਗੇ ਪਸ਼ੂ ਆ ਗਿਆ, ਚੰਗੀ ਝੋਟੀ ਆ ਨੀਲੀ ਦੀ ਤੇ ਮੁੱਲ ਜਾਇਜ਼ ਤੇ ਦਵਾ ਦੇਣੀ ਆ। ਕਰਦੇ ਵੀਰ ਨਾਲ ਗੱਲਬਾਤ ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਚੀਮਾ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ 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 ਜੀ, ਠੀਕ ਠਾਕ ਜੀ।
ਤੇ ਨਾਮ ਦੱਸੋ ਆਪਣਾ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਮੇਰਾ ਭਗਵਾਨਪੁਰ ਜੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਫਿਰ ਅੱਜ ਪਸ਼ੂ?
ਪਸ਼ੂ ਅੱਜ ਆਪਣੇ ਕੋਲ ਤਿੰਨ ਹੀ ਆ।
ਠੀਕ ਹੈ ਜੀ। ਤੇ ਨੀਲੀ ਦੀ ਬੜੇ ਕਮਾਲ ਦੀ ਝੋਟੀ ਲੈਣ ਦੀ ਜੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ, ਮੈਲਾ ਮੂਲਾ ਵੇਖੋ ਮਾਰਾ ਕੇ ਕਿੱਦਾਂ ਲਿਬੜੀ ਆ।
ਠੀਕ।
ਚਲੋ ਨਵਾਲੇ ਨੂੰ ਲੈਣੀ ਜਾਂਦੇ ਪਸ਼ੂ।
ਹਾਂਜੀ, ਕਿੰਨੇ ਦਿਨਾਂ ਦੀ ਸੂਈ ਜੇ?
ਸੂਈ ਵੀ ਜੀ ਬਿਲਕੁਲ ਹਫਤੇ ਦੀ ਤਾਜੀ ਸੂਈ ਜੇ, ਮੈਲਾ ਮੈਲੇ ਤੇ ਚੱਲ ਪਈ ਜੇ।
ਠੀਕ ਹੈ ਜੀ। ਪੂਰੇ ਵੱਡੇ ਕੱਦ ਕਾਠ ਵਾਲੀ ਆ, ਫੁੱਲ ਕੱਦ ਕਾਠ ਵਾਲੀ।
ਹਾਂਜੀ ਹਾਂਜੀ।
ਹਾਂਜੀ, ਬਾਕੀ ਮੈਲੇ ਮੂਲੇ ਤੇ ਝੋਟੀ ਜਾਵੇ ਕੋਈ ਭਰਾ ਚੈੱਕ ਕਰ ਸਕਦਾ ਜੀ।
ਤੇ ਦੁੱਧ 10 ਕਿਲੋ ਹੀ ਝੋਟੀ ਥੱਲੇ ਤੇ ਚਵਾਈ ਇੰਜ ਰੂੰ ਵਰਗੀ ਪੋਲੀ ਆ।
ਅੱਛਾ, ਠੀਕ ਹੈ ਜੀ, 10 ਕਿਲੋ ਤਿਆਰ ਆ ਦੁੱਧ।
ਹਾਂਜੀ ਹਾਂਜੀ, ਬਿਲਕੁਲ 10 ਕਿਲੋ ਤਿਆਰ ਤੇ ਮਗਰ ਕੱਟਾ ਜੀ।
ਅੱਛਾ, ਮਗਰ ਕੱਟਾ ਆ। ਠੀਕ ਹੈ, ਤੋਰ ਦੋ ਇਹਨੂੰ।
ਹਾਂਜੀ ਹਾਂਜੀ।
ਕਿੰਨਾ ਚਵਾ ਜੂ ਇਹ ਪੀਕ ਤੇ?
ਵੀਰ ਜੀ ਬਹੁਤਾ ਨਹੀਂ, 12-13 ਕਿਲੋ ਚਵਾ ਜੂ ਦੁੱਧ ਤੇ।
ਅੱਛਾ, 12-13 ਕਿਲੋ। ਪੂਰੇ ਕੱਦ ਕਾਠ ਵਾਲੀ ਆ, ਫੁੱਲ ਕੱਦ ਕਾਠ ਵਾਲੀ, ਕੋਈ ਭਰਾ ਛੋਟੀ ਨਾ ਮੰਨੇ।
ਹਾਂਜੀ ਹਾਂਜੀ।
ਤੋਰ ਦੋ ਵੀਰ ਜੀ।
ਬੜੀ ਵੱਡੀ ਝੋਟੀ ਆ ਗਏ
ਹਾਂ, ਪੂਰੇ ਫੁੱਲ ਕੱਦ ਕਾਠ ਵਾਲੀ ਆ, ਦੂਰ ਤੋਂ ਵੀਡੀਓ 'ਚ ਸੈੱਟ ਆਉਂਦੀ ਜੇ। ਚੰਗੇ ਪਿੱਠ ਪੂੜੇ ਦੀ, ਕੋਈ ਭਰਾ ਉਸ ਹਿਸਾਬ ਨਾਲ ਝੋਟੀ ਦਾ ਵੇਖ ਕੇ ਮੁੱਲ ਲਾਵੇ। ਪੂਰੇ ਵੱਡੇ ਕੱਦ ਕਾਠ ਦੀ ਝੋਟੀ ਆ। ਲੈ ਆਓ ਵੀਰ ਜੀ। ਹੈ ਪਿਓਰ ਨੀਲੀ ਰਾਵੀ ਚ ਆਉਂਦੀ ਜੇ। ਬਾਕੀ ਫੇਸਬੁੱਕ ਦੀ ਕੁਆਲਿਟੀ ਬੜੀ ਝੋਟੀ ਦੀ। ਬਾਕੀ ਵੀਡੀਓ ਚਵਾਈ ਹੋ ਗਈ ਜੇ ਝੋਟੀ ਦੀ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ। ਹਾਂਜੀ ਵੀਰ ਜੀ, ਕਿੰਨੇ ਦੀ ਕਰ ਦਈਏ? ਜਾਇਜ਼ ਹੀ ਕਰ ਦਈਏ ਮੁੱਲ।
ਵੀਰ ਜੀ। ਮੁੱਲ ਤੇ ਇਹਦਾ ਕਰਨ ਨੂੰ ਭਾਵੇਂ ਜਿੱਦਾਂ ਦੀ ਝੋਟੀ ਆ ਨਾ, ਡੇਢ ਕਰਦੀ ਇੱਕ 20 30 40, ਜਿੰਨਾ ਮੂੰਹ ਮੰਗੀ ਓਨਾ ਹੀ ਚੰਗਾ ਵਾ।
ਹਾਂਜੀ। ਉਹ ਨਹੀਂ ਨਹੀਂ, ਨਾਲੇ ਆਪਣੇ ਚੈਨਲ ਤੇ ਜਾਇਜ਼ ਪਵਾਈ ਦੇ ਆ, ਜਾਇਜ਼ ਜਿਹਾ ਕਰ।
ਵੇਖੋ ਇਹ ਮਗਰ ਇੱਕ ਵਾਰੀ ਐ ਸਾਫ ਸਫਾਈ ਸਫੂਈ ਦਿਖਾ ਦਿਓ।
ਹਾਂ, ਨਹੀਂ ਨਹੀਂ, ਹੈ ਤੇ ਕੱਦ ਕਾਠ ਵਾਲੀ ਫੁੱਲ ਪਿੱਠ ਪੂੜੇ ਦੀ ਚੰਗੀ ਝੋਟੀ ਆ।
ਧਾਰ ਧੂਰ ਇੰਨੀ ਰੂੰ ਵਰਗੀ ਪੋਲੀ ਆ, ਦੁੱਧ ਵੀ ਨੌਵਾਂ ਤੋਂ ਬਾਹਰ ਟੱਪਦਾ, 10 ਦੇ ਲਾਗੇ ਭਾਗੀ ਆ।
ਹਾਂਜੀ,
ਤੁਸੀਂ 9 ਮੰਨ ਕੇ ਚੱਲੋ, ਤੁਸੀਂ ਐ ਦੁੱਧ 10 ਹੀ ਆ ਵੈਸੇ।
ਠੀਕ ਹੈ ਜੀ।
ਤੇ ਜਿੰਨਾ ਮੈਲਾ ਮਾਰਿਆ ਨਹੀਂ, ਮੈਨੂੰ ਲੱਗਦਾ ਵੀ ਜਿਹੜਾ ਡੰਗ ਵੀ ਕਰ ਜੂਗੀ 12 ਕਿਲੋ ਦੁੱਧ।
ਬਾਕੀ ਨੀਲੀ ਦੀਆਂ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਆ। ਵੇਖੋ, ਧੁੰਨ ਤੇ ਨਿਸ਼ਾਨ ਵੀ ਹੈਗਾ ਜੇ।
ਹੈ ਹੀ ਵੱਡੀ ਝੋਟੀ ਜੀ, ਕਿਸੇ ਗੱਲੋਂ ਖੁੰਝੀ ਨਹੀਂ ਆ ਝੋਟੀ, ਕਿਸੇ ਗੱਲੋਂ ਵੀ ਖੁੰਝੀ ਨਹੀਂ।
ਵੇਖੋ, ਸਾਰੀਆਂ ਨਿਸ਼ਾਨੀਆਂ ਨੀਲੀ ਦੀਆਂ ਪੂਰੀਆਂ ਝੋਟੀ 'ਚ। ਤੇ ਕਿੰਨੇ ਦੀ ਕਰ ਦਈਏ?
ਵੇਖ ਲਓ ਵੀਰ ਜੀ, ਬਾਕੀ ਤੁਸੀਂ ਦੱਸ ਦੋ ਤਾਂ ਮੈਂ ਕਹਿੰਦਾ 20 ਦੀ ਵੇਚ ਲਈ ਆ। ਆਹ ਵੇਖੋ ਬਾਡੀ ਵੇਖੋ ਜੀ,
ਉਹ ਨਹੀਂ, 20 ਦੀ ਨਹੀਂ, ਥੱਲੇ ਲਿਆਓ ਇਹਨੂੰ।
ਉਹ ਵੇਖੋ
ਇੱਕ ਦਸ ਤੋਂ ਥੱਲੇ ਕਰ ਦੋ, ਕਿੰਨੀ ਕਰਨੀ ਜੇ?
ਸਿੱਧਾ ਇੱਕ ਦਸ ਤੋਂ ਥੱਲੇ।
ਆਹ, ਥੱਲੇ ਕਰੋ ਇੱਕ ਦਸ ਤੋਂ।
ਮੈਂ ਕਹਿੰਦਾ 20 ਚ ਮਾਨਤਾਨ ਕਰਦਾ, ਏਡੀ ਝੋਟੀ ਨਹੀਂ ਜੇ, ਦੁੱਧ ਵੀ ਪੂਰਾ ਝੋਟੀ ਥੱਲੇ, ਚਵਾਈ ਵੀ ਇੱਕ ਨੰਬਰ, ਕਿਤੇ ਕੋਈ ਥਾਣ ਵਾਰ ਘਾਟ ਦੀ ਤੇ ਵੇਖੋ ਸਹੀ।
ਨਹੀਂ, ਗਿਫਟ ਦੇਣਾ ਕਿਸੇ ਭਰਾ ਨੂੰ। ਨਹੀਂ ਤੇ ਕਰ ਦੋ ਮਾਨਤਾਨ।
ਪੰਜ ਹੀ ਦੇ ਦਈਏ,
ਹਾਂ, ਇੱਕ ਪੰਜ ਤੋਂ ਚਲੋ ਕੋਈ ਨਹੀਂ, ਮਾਨਤਾਨ ਕਰ ਦਿਓ।
ਚਲੋ ਦੇ ਕਰ ਦਾਂਗੇ ਪੰਜ ਦੀ ਦੇ ਦਾਂਗੇ।
ਹਾਂਜੀ, ਅੱਗੇ ਵਹਿੜ ਬੜੇ ਕਮਾਲ ਦੀ ਲੈਂਦੀ ਜੇ। ਲਓ ਜੀ ਵੀਰ ਜੀ, ਇਹਦੀ ਅੱਡਰ ਉਡਰ ਦੀ ਕੁਆਲਿਟੀ ਚੈੱਕ ਕਰੋ, ਓਨੀ ਗਾਂਹ ਨੂੰ ਆ ਤੇ ਓਨੀ ਪਛਾਣ ਨੂੰ ਆ ਹਿਸਾਬ ਨਾਲ ਪੂਰੀ।
ਹਾਂਜੀ ਹਾਂਜੀ ਵੀਰ ਜੀ, 20 25 ਕਿਲੋ ਵਾਲੀ ਗਾਂ ਵਾ, ਅਜੇ ਤਿਆਰ ਹੋਣੀ ਆ ਗਾਂ।
ਠੀਕ ਹੈ ਜੀ। ਹਾਂਜੀ, ਫੁੱਟ ਫੁੱਟ ਹੀ ਆਈ ਹਿਸਾਬ ਨਾਲ ਪਛਾਣ ਨੂੰ।
ਬੜੀ।
ਤੇ ਕਿੰਨੇ ਦਿਨ ਖੜਦੀ ਜੇ?
ਵੇਖੋ ਵੀਰ ਜੀ, ਇਹ ਹਫਤਾ ਲੈ ਜੇ ਜਾਂ 10 ਦਿਨ ਲੈ ਜੇ ਜਾਂ ਜਾ ਕੇ ਸੂ ਪੈਂਦੀ ਆ, ਕਿ ਕੋਈ ਹੈ ਦਿਨਾਂ ਵਾਲੀ ਗੱਲ ਹੀ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਥਣ ਥੁਣ ਵੇਖੋ ਬੜੇ ਕਮਾਲ ਦਾ ਲੱਗਾ ਜੇ।
ਬੜੀ ਚੰਗੀ ਵੈੜ ਆ।
ਹਾਂਜੀ।
ਇਹ ਥਣਾਂ ਹੀ ਸ਼ਹਿਦ ਹੁੰਦਾ ਹਜੇ ਵੈੜ ਦੇ।
ਹਾਂਜੀ, ਲੈ ਆਓ ਵੀਰ ਜੀ।
ਵੇਖੋ, ਜਰਸੀ ਕ੍ਰੋਸ ਆ ਉਦਾਂ ਵੇਖੋ।
ਹਾਂ, ਜਰਸੀ ਕ੍ਰਾਸ ਦੇ ਵਿੱਚ ਆ, ਬੂਥੀ ਬਾਥੀ ਚੰਗੀ ਵੈੜ ਦੀ, ਪੂਰੀਆਂ ਪੰਡਾਂ ਹੀ ਪਾਈ ਫਿਰਦੀ ਕਰਮਾਂ ਵਾਲੀ।
ਹਾਂਜੀ।
ਬਾਕੀ ਵੀਰ ਕੋ ਤਕਰੀਬਨ ਇਹ ਅੱਡੇ ਤੋਂ ਤੁਹਾਨੂੰ ਪਸ਼ੂ ਮਿਲਣਗੇ ਵੱਡੇ ਤੇ ਚੰਗੇ।
ਆ ਨਵਾਲੀ ਨੂੰ ਨਹੀਂ ਆ,
ਕੋਈ ਵੀ ਭਰਾ ਨਾ ਰੇਟ ਉਸ ਹਿਸਾਬ ਨਾਲ ਪਸ਼ੂਆਂ ਦਾ ਲਵਾਇਓ, ਇਹ ਨਾ ਸੋਚੋ ਵੀ ਛੋਟੇ ਨਹੀਂ ਆ, ਵੱਡੇ ਪਸ਼ੂ ਆ।
ਛੋਟੇ ਨਹੀਂ ਹੈਗੀਆਂ, ਵੱਡੀਆਂ ਵਾ ਤੇ ਮੁੱਲ ਛੋਟੀਆਂ ਜਿੰਨਾ ਹੀ ਆ।
ਹਾਂਜੀ, ਮੁੱਲ ਜਾਇਜ਼ ਆ। ਤੇ ਥਣ ਕਾਲਾ ਬੜੇ ਕਮਾਲ ਦਾ ਲੱਗਾ ਜੇ। ਬਾਕੀ ਥਣ ਲੇਵਾ ਦੱਸਦਾ ਵੀ ਵੈੜ ਚੰਗਾ ਦੁੱਧ ਚਵਾਊਗੀ। ਬਾਕੀ ਜੇ ਹਫਤਾ ਲੈ ਜੇ, 2-4 ਦਿਨ, ਜਿੰਨੇ ਵੀ ਦਿਨ ਖੜੇ ਉਸ ਹਿਸਾਬ ਨਾਲ ਇਹਨੇ ਅਜੇ ਵਧਣਾ ਹੀ ਆ ਹਿਸਾਬ ਨਾਲ।
ਯਾਰ ਧੁੱਪਾਂ ਧੱਪਾਂ ਲੱਗਣ ਨਾ ਤੇ ਡੰਗਰ ਨੂੰ ਦੋ ਚਾਰ ਇਹਨੂੰ ਵੈੜ ਨੂੰ ਸਿੰਕ ਮਾਰੇ ਹੋਣ ਤੇ ਕੋਈ ਲਿਸ਼ਕੀ ਲਸ਼ਕੀ ਐ।
ਹਾਂਜੀ, ਬਾਕੀ ਕੱਦ ਕਾਠ ਤੇ ਵੀਰ ਦੇ ਕੱਦ ਤੋਂ ਦਾ ਝੋਟੀ ਦੇ ਬਰਾਬਰ ਹੀ ਆਉਣ ਡਈ ਜੇ ਹਿਸਾਬ ਨਾਲ।
ਬੜੀ ਬੜੀ ਵੱਡੀ ਆ ਝੋਟੀ ਵੀ, ਪਰ ਜ਼ਿਆਦਾ ਹੀ ਵੱਡੀ।
ਹਾਂਜੀ ਹਾਂਜੀ, ਕਿੰਨੇ ਦੀ ਦੇ ਦਈਏ? ਜਾਇਜ਼ ਜੀ ਕਰ ਦਈਏ ਵੀ।
ਮੁੱਲ ਤੇ ਵੀਰ ਜੀ ਵੈੜ ਨੂੰ ਕਰ ਦਈਏ ਭਾਵੇਂ 70 75।
ਹਾਂਜੀ,
ਹਾਂ ਨਾ ਜਿਹੜੀ ਹੈ 65,000 ਦੀ ਦੇਣੀ ਹੈ ਵੈੜ।
ਕੋਈ ਨਹੀਂ, ਮਾਣ ਤਾਣ ਕਰ ਦਿਓ।
ਬਾਕੀ ਹਾਂ ਆਇਆ ਦਾ ਮਾਨਤਾਨ ਕਰ ਦਾਂਗੇ।
ਤੇ ਬਾਕੀ ਕੋਈ ਵੀ ਭਰਾ ਨਾ ਵੈੜ ਵੇਖ ਕੇ ਮੁੱਲ ਲਾਵੇ।
ਹਾਂ, ਬਿਲਕੁਲ ਬਿਲਕੁਲ। ਜਿੰਨੇ ਦੇ ਆ ਗਈ।
ਥਣ ਦੇ ਵੀ ਦੀ ਬਣਾਵਟ ਵੇਖ ਲਓ ਤੁਸੀਂ, ਓਨੀ ਗਾਂ ਨੂੰ ਆ ਤੇ ਓਨੀ ਪਛਾਣ ਨੂੰ, ਕਹਿਣ ਵਾਲੀਆਂ ਗੱਲਾਂ ਨਹੀਂ ਜੇ ਹੈ ਜੀ। ਤੇ ਹਾਂਜੀ, ਅੱਗੇ ਆ ਗਈ ਜੇ।
ਬੜੀ ਚੰਗੀ ਇਹ ਗਾਂ। ਇਹ ਵੀ ਜੀ ਵੈੜ ਸੂਈ ਜੇ, ਨਾਲ ਦੇ ਪਿੰਡੋਂ ਲਈ ਏ, ਤਾਜੀ ਸੂਈ, ਇਹ ਵੀ ਮੈਲਾ ਮੂਲਾ ਮਾਰਨ ਦੀ।
ਅੱਛਾ, ਲਓ ਜੀ। ਠੀਕ ਹੈ, ਲਓ ਜੀ, ਕੁੰਡੇ ਸਿੰਗਾਂ ਵਾਲੀ ਵੈੜ ਆ ਗਈ ਜੇ।
10 ਕਿਲੋ ਦੁੱਧ, ਕੁੰਡੇ ਸਿੰਗਾਂ ਵਾਲੀ ਵੈੜ, ਵਾਕਈ ਸਹੀ ਗੱਲ ਹੈ ਜਿਹੜੀ ਗੱਲ ਹੈ ਕਹਿਣ ਵਾਲੀ।
ਠੀਕ ਹੈ ਜੀ। ਤੇ ਤੋਰ ਦੋ ਵੀ ਜੀ ਇਹਨੂੰ ਵੀ।
ਇਹਨੂੰ ਝੁੰਗੀ ਕਿਹਾ ਜਾਂਦਾ ਵੈਸੇ ਤੇ ਸਾਡੀ ਭਾਸ਼ਾ 'ਚ ਵੈਸੇ ਕੁੰਡੇ ਸਿੰਘ।
ਹਾਂਜੀ ਹਾਂਜੀ, ਨਹੀਂ ਨਹੀਂ, ਬੜੀ ਡਿਮਾਂਡ ਹੈ ਇਹਨਾਂ ਦੀ, ਅੱਗੇ ਇੱਕ ਦੀ ਪਾਈ ਸੀ ਤੇ ਬੜੇ ਵੀਰਾਂ ਦੇ ਫੋਨ ਆਏ ਵੀ ਇਹੋ ਜਿਹੀ ਫੇਰ ਕੋਈ ਲੱਭ ਕੇ ਦਿਓ।
ਹਾਂਜੀ ਹਾਂਜੀ।
ਚਲੋ ਜੀ ਆ।
ਬੜੀ ਚੰਗੀ, ਕੋਈ ਰੱਸੀ ਰੁੱਸੀ ਲਾਉਣ, ਠੰਡੀ ਵੈੜ ਮਗਰ ਬੱਚਾ, ਬੱਚਾ ਮਗਰ।
ਠੀਕ ਹੈ ਜੀ। ਬੱਚਾ ਇਹਦੇ ਮਗਰ ਕੀ ਜੇ ਬੱਚਾ?
ਹਾਂਜੀ,
ਲਓ ਜੀ ਵੀਰ ਜੀ, ਹੈ ਪੂਰੇ ਚੰਗੇ ਸਰੀਰ ਦੀ, ਤਗੜੇ ਸਰੀਰ ਦੀ ਆ ਵੈੜ। ਇਹ ਜੇ ਤਾਜੀ ਸੂਈ ਉਸ ਹਿਸਾਬ ਨਾਲ ਜੇ ਤਿਆਰ ਹੋ ਜਾਊਗੀ ਵੈੜ ਹੋਰ ਵੀ।
ਬੜੀ ਚੰਗੀ ਵੈੜ।
ਹਾਂ, ਦਿਹਾੜੀ ਸਿੱਧੀ ਸੁੱਧੀ ਹੋ ਗਈ ਨਾ ਚੰਗੀ ਤਰ੍ਹਾਂ ਜੇ ਵੀ, ਵੈਸੇ ਤਾਂ ਰਾਜੀ ਪੂਰੀ ਵੈੜ।
ਹਾਂਜੀ ਹਾਂਜੀ।
ਮੇਰੇ ਕੋਲ ਪਸ਼ੂ ਤਕਰੀਬਨ ਚੰਗੇ ਹੁੰਦੇ ਆ, ਟੌਪ ਕੁਆਲਿਟੀ ਦੇ। ਹਾਂਜੀ, ਜਾਇਜ਼ ਹੀ ਕਰ ਦਈਏ ਵੀ।
ਇਹ ਵੀਰ ਜੀ ਵੈੜ ਦਾ ਮੁੱਲ ਤੇ ਕਰਨ ਨੂੰ 45,000 ਕਰੀਦਾ।
ਹਾਂਜੀ,
ਹਾਂ ਨਾ ਉਹ 40,000 ਦੀ ਦੇ ਦਾਂਗੇ ਬਸ।
ਠੀਕ ਹੈ, ਬਾਕੀ ਕੋਈ ਨਹੀਂ, ਮਾਨਤਾਨ।
ਮੇਰਾ ਮੂਰਾ ਮੰਡੀ ਵੀ 10 ਕਿਲੋ ਦੁੱਧ ਆ, ਬੜੀ ਚੰਗੀ ਵੈੜ, ਜਿਹੜਾ ਮਰਜੀ ਘਰ ਚ ਹੋਏ।
ਹਾਂ ਠੀਕ ਹੈ, ਮਾਨਤਾਨ ਕਰ ਦਿਓ, ਕੋਈ ਗੱਲ ਨਹੀਂ।
ਬਾਕੀ ਆਇਆ ਗਿਆ ਦਾ ਮਾਨਤਾਨ ਕਰ ਦਾਂਗੇ।
ਹਾਂ, ਬਾਕੀ ਚਲੋ ਸੂਈਆਂ ਸਵਾਈਆਂ ਕੋਈ ਭਰਾ।
ਬੱਚੇ ਦਿਖਾ ਦੀ ਮਾੜੇ ਜਿਹੇ ਪਜੋ ਪਰ।
ਹਾਂਜੀ, ਬੱਚੇ ਵਿਖਾ ਦਈਏ। ਸੂਈਆਂ ਸਵਾਈਆਂ ਕੋਈ ਭਰਾ ਆਪਣੀ ਤਸੱਲੀ ਕਰ ਲੇ ਤੇ ਗੱਭਣ ਨੂੰ ਪਾਸ ਕਰ ਲੇ।
ਬਿਲਕੁਲ, ਬਾਕੀ ਗਰੰਟੀ ਤੇ ਵੀ ਘਲਾ ਲਾਂਗੇ ਜਿੱਥੇ ਕਹੋ, ਤੁਹਾਨੂੰ ਪਤਾ ਹੀ ਆਪਣਾ ਪੱਕਾ ਮਾਲ ਜਾਂਦਾ, ਕੋਈ ਗੱਲ ਨੀ।
ਹਾਂ ਹਾਂ, ਉਹ ਪੱਕਾ ਮਿਲ ਜਾਂਦਾ। ਹਾਂਜੀ ਹਾਂਜੀ, ਲਓ ਜੀ, ਇਹ ਝੋਟੀ ਦਾ ਬੱਚਾ ਜੇ ਤੇ ਇਹ ਵੈੜ ਦਾ ਜੇ।
ਇਹ ਝੋਟੀ ਆ ਇਹ। ਹਾਂਜੀ।
ਹਾਂਜੀ, ਚਲੋ ਠੀਕ ਆ ਵੀਰ ਜੀ, ਧੰਨਵਾਦ।